ਜੋ ਵਿੱਚ ਲਗਾਤਾਰ ਭਾਜਪਾ ਆਗੂਆਂ ਦਾ ਵਿਰੋਧ ਹੋ ਰਿਹਾ ਅਮਰਸਰ ਦੇ ਪਿੰਡ ਫਿੱਟੇਵੜ ਵਿੱਚ ਆਏ ਭਾਜਪਾ ਮੁਖ्तार ਸਿੰਘ ਦਾ ਪਾਰ티 ਜਨਤਾ ਪਾਰਟੀ ਅਮਰਸਰ ਦੇ ਮੁਖਪ੍ਰਚਾਰਕ ਦਾ ਪਿੰਡ ਆ ਕੇ ਕਿਸਾਨ ਜਥੇਬੰਦੀਆਂ ਵੱਲੋਂ ਸਵਾਲ ਜਵਾਬ ਕਰਕੇ ਵਿਰੋਧ ਪ੍ਰਦਰਸ਼ਨ ਕੀਤਾ ਜਿੰਨਾ ਵਿੱਚ ਕਈ ਭਾਜਪਾਗੂ ਸ਼ਾਮਲ ਸਨ ਜਿਸ ਤੋਂ ਬਾਅਦ ਇਹਨਾਂ ਭਾਜਪਾਗੂਆਂ ਵੱਲੋਂ ਕਿਸਾਨ ਤੇ ਮਜ਼ਦੂਰਾਂ ਤੇ ਪੱਥਰਬਾਜ਼ੀ ਕੀਤੀ ਗਈ ਇਸ ਦੌਰਾਨ ਜ਼ਖਮੀ ਹੋਏ ਕਿਸਾਨ ਆਗੂ ਖੋਰ ਜਿਆਦਾ ਪ੍ਰਦਰਸ਼ਨ ਦੇ ਉੱਤੇ ਆਏ ਤੇ ਜਿਨ੍ਹਾਂ ਦੇ ਸੱਤਾ ਵਜੀਆਂ ਸਨ ਉਸ ਦੌਰਾਨ ਪੁਲਿਸ ਪ੍ਰਸ਼ਾਸਨ ਖੜਾ ਤਮਾਸ਼ਾ ਦੇਖਦਾ ਰਿਹਾ ਦੱਸ ਦਈਏ ਕਿ ਭਾਜਪਾ ਆਗੂ ਦੇ ਵੱਲੋਂ ਇੱਕ ਸਮਾਗਮ ਰੱਖਿਆ ਗਿਆ ਸੀ ਜਿਸ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਇਸ ਦੇ ਚੱਲਦੇ ਹੀ ਭਾਜਪਾ ਦੇ ਕੁਝ ਸਮਰਥਕ ਉੱਤੇ ਪਹੁੰਚ ਕੇ ਤੇ ਆਪਸ ਵਿੱਚ ਹੀ ਤਿੱਖੀ ਬਹਿਸ ਹੋ ਗਈ ਜਿਸ ਤੋਂ ਬਾਅਦ ਇੱਕ ਦੂਸਰੇ ਤੇ ਇੱਟਾ ਪੱਥਰ ਵੀ ਚਲਾਏ ਗਏ ਹਾਲਾਂਕਿ ਬਾਅਦ ਵਿੱਚ ਪੁਲਿਸ ਵੱਲੋਂ ਦੋਵਾਂ ਤਿੰਨਾਂ ਨੂੰ ਸ਼ਾਂਤ ਕਰਵਾਇਆ ਗਿਆ ਦੇਖੋ ਜੀ ਅਹੀਂ ਦੇ ਪਿੰਡਾਂ ਦੇ ਵਿੱਚ ਜਿਹੜੇ ਬੈਨਰ ਵੀ ਲਾਏ ਆ ਮੰਗਾ ਦੇ ਉੱਤੇ ਪਬਲਿਕ ਨੂੰ ਜਾਗਰੂਤ ਕਰਨ ਵਾਸਤੇ ਕੋਈ ਜਿਹੜੇ ਆ ਇਕੱਠੇ ਹੋਏ ਆ ਪਿੰਡਾਂ ਦੇ ਇਹ ਆਪ ਦੀ ਘਰ ਦੀ ਲੜਾਈ ਨਹੀਂ ਲੈਂਦੇ ਇਹ ਸਭ ਦੀ ਲੜਾਈ ਜਿਹੜੀ ਆ ਲੈਂਦੇ ਆ ਤੇਰਾ ਸਵਾਲ ਹੈ ਕੀ ਜਿਹੜਾ ਇੱਥੇ ਪਤਾ ਲੱਗਾ ਸੀਗਾ ਭਾਜਪਾ ਦਾ ਐਮਪੀ ਆ ਰਹੇ ਨੇ ਇਹ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਪੁੱਜੇ ਸੀ ਕਿਉਂਕਿ ਬਹੁਤ ਪਹਿਲਾਂ ਹੀ ਬਾਰਡਰਾਂ ਦੇ ਉੱਤੇ ਭਾਜਪਾ ਵਾਲੋਂ ਕਿਸਾਨਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਰਹੀ ਅਥਰੂ ਗਏ ਛਡੇਰੇ ਤੇ ਸਾਡਾ ਇੱਕ ਵੀਰ ਸੁਪਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ ਹੈ ਲੋਕਾਂ ਦੇ ਉੱਤੇ ਤੇ ਭਰੋਸਾ ਵਾ ਪਰ ਇਹ ਵਾ ਵੀ ਅਸੀਂ ਇਹਨਾਂ ਦਾ ਵਿਰੋਧ ਸਾਡਾ ਤਾਂ ਕਰਨਾ ਬਣਦਾ ਵਾ ਕਿਉਂਕਿ ਇਹਨਾਂ ਸਾਡਾ ਇੱਕ ਵੀਰ ਸ਼ਹੀਦ ਕੀਤਾ ਵਾ ਹੋਰ ਇਹਨਾਂ ਨੇ ਇਹਨਾਂ ਦੀਆਂ ਇਨੀਆਂ ਨੀਤੀਆਂ ਮਾੜੀਆਂ ਨੇ ਹਰ ਵਾਦੇ ਦੇ ਉੱਤੇ ਭਜਦੇ ਰਹੇ ਨੇ ਇਹਨਾਂ ਨੇ ਕਿਹਾ ਸੀਗਾ ਵੀ 2 ਕਰੋੜ ਅਸੀਂ ਨੌਕਰੀਆਂ ਸਾਲ ਦੀਆਂ ਦੇਵਾਂਗੇ ਕਿੱਥੇ ਨੌਕਰੀਆਂ ਨੇ ਉਲਟਾ ਜਿਹੜਾ ਵਾ ਸਾਰੀਆਂ ਨੌਕਰੀਆਂ ਵੀ ਖੋਲੀਆਂ ਪੈਨਸ਼ਨਾਂ ਬੰਦ ਕਰ ਦਿੱਤੀਆਂ ਜਿੱਥੇ ਜਿਹੜਾ ਜੀ ਸ਼ਾਂਤਮਈ ਕਿਸਾਨ ਪ੍ਰੋਟੈਸਟ ਕਰ ਰਹੇ ਸੀਗਾ ਤੇ ਜਿਹੜਾ ਵਾ ਪਿੰਡ ਵਾ ਭਾਜਪਾ ਦੇ ਗੁੰਡਿਆਂ ਨੇ ਆ ਕੇ ਕਿਸਾਨਾਂ ਦੇ ਉੱਤੇ ਪੱਥਰਬਾਜ਼ੀ ਕੀਤੀ ਆ ਸਾਡੀ ਉਹ ਗੱਡੀ ਵੀ ਜਿਹੜੀ ਆ ਥੋੜੀ ਆ ਕਿਸਾਨਾਂ ਦੇ ਉੱਤੇ ਜਿਹੜਾ ਵਾ ਦੂਜਾ ਮਾਰਾ ਗਾਵੇ ਕੋ ਸੱਟਾਂ ਵੀ ਲੱਗੀਆਂ ਨੇ ਜਿਹੜੀਆਂ ਉਹਨਾਂ ਕੋ ਉਹਨਾਂ ਦੇ ਸਵਾਲ ਪੁੱਛਣ ਵਾਸਤੇ ਕਿਸਾਨ ਇਕੱਠੇ ਹੋਏ ਸੀ ਸਾਡਾ ਉਹਨਾਂ ਦੇ ਨਾਲ ਉਹ ਵੀ ਕਿਸਾਨ ਭਰਾ ਨੇ ਪਰ ਸਾਡੀ ਜਿਹੜੀ ਲੜਾਈ ਆ ਇਹ ਪ੍ਰਸ਼ਾਸਨ ਦੇ ਨਾਲ ਆ ਬੀਜੇਪੀ ਸਰਕਾਰ ਦੇ ਨਾਲ ਆ ਬੀਜੇਪੀ ਸਰਕਾਰ ਕੋ ਜਿਹੜੀਆਂ ਮੰਨੀਆਂ ਮੰਗਾ ਹੀ ਦਿੱਲੀ ਅੰਦোলন ਦੇ ਵਿੱਚ ਆ ਉਹ ਮੰਗਾ ਪੁੱਛਣ ਵਾਸਤੇ ਵੀ ਸਾਡੀਆਂ ਮੰਗਾ ਦਾ ਜਿਹੜਾ ਆ ਜਵਾਬ ਦਿੱਤਾ ਜਾਵੇ ਜੋ ਕੀ ਹੋਇਆ ਜੀ ਤੁਹਾਡੇ ਵੱਲ ਵਿਰੋਧ ਕੀਤਾ ਜਾ ਰਿਹਾ ਸੀ ਜੀ ਇਹ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਇੱਥੇ ਪਤਾ ਲੱਗਾ ਸੀਗਾ ਭਾਜਪਾ ਦਾ ਐਮ ਐਮ ਪੀ ਆ ਰਹੇ ਨੇ ਤੇ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਪੁੱਜੇ ਸੀ ਕਿਉਂਕਿ ਬਹੁਤ ਪਹਿਲਾਂ ਅਸੀਂ ਬਾਰਡਰਾਂ ਦੇ ਉੱਤੇ ਭਾਜਪਾ ਵੱਲੋਂ ਕਿਸਾਨਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਰਹੀ ਅਥਰੂ ਗਏ ਛਡੇਰੇ ਤੇ ਸਾਡਾ ਇੱਕ ਵੀਰ ਸੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ ਉਹਦੇ ਰੋਸ ਵਜੋਂ ਜਿਹੜਾ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰ ਰਹੀ ਸਰਕਾਰ ਅੱਜ 2 ਮਹੀਨੇ ਹੋ ਗਏ ਬਾਰਡਰਾਂ ਦੇ ਉੱਤੇ ਮੋਰਚਾ ਲੱਗਾ ਵਾ ਤੇ ਕਿਸਾਨਾਂ ਦੀ ਕੋਈ ਸੁਣ ਨਹੀਂ ਰਹੀ ਤੇ ਇਸ ਕਰਕੇ ਜਿਹੜਾ ਕਿਸਾਨ ਉਹਨਾਂ ਦਾ ਸ਼ਾਂਤਮਈ ਵਿਰੋਧ ਕਰਨ ਆਏ ਸੀ ਪਰ ਵਿਰੋਧ ਆ ਕਿਉਂ ਕੀ ਤੁਹਾਨੂੰ ਲੋਕਾਂ ਤੇ ਭਰੋਸਾ ਨਹੀਂ ਹੈਗਾ ਕਿ ਲੋਕ ਤੁਹਾਡੇ ਨਾਲ ਖੜਨਗੇ ਸ਼ਾਇਦ ਬੀਜੇਪੀ ਨਾਲ ਨਹੀਂ ਖੜਨਗੇ ਕੀ ਭਰੋਸਾ ਨਹੀਂ ਲੋਕਾਂ ਤੇ ਤੁਹਾਨੂੰ ਲੋਕਾਂ ਦੇ ਉੱਤੇ ਤੇ ਭਰੋਸਾ ਵਾ ਪਰ ਇਹ ਵਾ ਵੀ ਅਸੀਂ ਇਹਨਾਂ ਦਾ ਵਿਰੋਧ ਸਾਡਾ ਤਾਂ ਕਰਨਾ ਬਣਦਾ ਵਾ ਕਿਉਂਕਿ ਇਹਨਾਂ ਸਾਡਾ ਇੱਕ ਵੀ ਰਸ਼ੀਦ ਕੀਤਾ ਵਾ ਹੋਰ ਇਹਨਾਂ ਨੇ ਇਹਨਾਂ ਦੀਆਂ ਇੰਨੀਆਂ ਨੀਤੀਆਂ ਮਾੜੀਆਂ ਨੇ ਹਰ ਵਾਦੇ ਦੇ ਉੱਤੇ ਭਜਦੇ ਰਹੇ ਨੇ ਇਹਨਾਂ ਨੇ ਕਿਹਾ ਸੀਗਾ ਵੀ 2 ਕਰੋੜ ਅਸੀਂ ਨੌਕਰੀਆਂ ਸਾਲ ਦੀਆਂ ਦੇਵਾਂਗੇ ਕਿੱਥੇ ਨੌਕਰੀਆਂ ਨੇ ਉਲਟਾ ਜਿਹੜਾ ਵਾ ਸਾਰੀਆਂ ਨੌਕਰੀਆਂ ਵੀ ਖੋਹ ਲਈਆਂ ਪੈਨਸ਼ਨਾਂ ਬੰਦ ਕਰ ਦਿੱਤੀਆਂ ਤੇ ਜਿਹੜੀਆਂ ਆਰਮੀ ਦੀਆਂ ਉਹ ਵੀ ਜਿਹੜਾ ਵਾ ਇਹਨਾਂ ਨੇ ਜਿਹੜਾ 4 ਸਾਲ ਦੀ ਭਰਤੀ ਕਰ ਦਿੱਤੀ ਆ ਜਿਹੜਾ ਦੇਸ਼ ਦਾ ਜਿੱਥੋਂ ਰੇਲਵੇ ਆ 에어ਪੋਰਟ ਆ ਆਇਲ ਕਾਰਪੋਰੇਸ਼ਨ ਆ ਸਾਰੀਆਂ ਵੇਚ ਦਿੱਤੀਆਂ ਨੇ ਤੇ ਜਿਹੜਾ ਵਾ ਇਹਨਾਂ ਦਾ ਕਹੀ ਅਜੇ ਵਿਰੋਧ ਕਰਨਾ ਨਹੀਂ ਬਣਦਾ ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਜਿੱਥੇ ਵੀ ਜਾ ਰਹੇ ਆ ਭਾਜਪਾ ਵਾਲੇ ਪਰ ਉੱਥੇ ਵੀ ਕਿਸਾਨ ਸਦਰੇ ਨਹੀਂ ਮਜ਼ਦੂਰ ਸਦਰੇ ਨਹੀਂ ਪਰ ਲੱਗਦਾ ਨਹੀਂ ਟਕਰਾ ਦਾ ਸਾਹਮਣਾ ਕਰਨਾ ਪੈਂਦਾ ਭਾਜੀ ਇਹ ਕਿਸਾਨ ਮਜ਼ਦੂਰ ਥੋੜਾ ਨੇ ਇਹ ਤੇ ਇੱਕ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਉਂਦੇ ਨੇ ਰਿਸ਼ਤੇਦਾਰਾਂ ਨੂੰ ਕਹਿ ਕੇ ਤੇ ਥੋੜੇ ਬੋਤੇ ਲੋਕ ਜਿਹੜੇ ਆ ਗਰੀਬ ਆ ਉਹਨਾਂ ਨੂੰ ਕੋਈ ਨਾ ਕੋਈ ਦੇ ਕੇ ਇਹ ਤੇ ਇਹ ਜਿਹੜਾ ਵਾ ਇਕੱਠੀਆਂ ਕਰ ਲੈਂਦੇ ਨੇ ਹੋਰ ਲੋਕ ਇਹਨਾਂ ਨੂੰ ਕਹਿੰਦਾ ਕਿ ਪਿਆਰ ਕਰਦੇ ਤੁਸੀਂ ਵੇਖਦੇ ਕਿੰਨੇ ਕ ਬੰਦੇ ਸੀ ਸਿਰਫ ਨਿਆਣੇ ਬੱਚੇ ਬੱਚੇ ਸੀ ਨਾ ਅੱਜ ਕੀ ਹੋਇਆ ਜੀ ਇੱਥੇ ਅੱਜ ਇੱਥੇ ਜਿਹੜਾ ਜੀ ਸ਼ਾਂਤਮਈ ਕਿਸਾਨ ਪ੍ਰੋਟੈਸਟ ਕਰ ਰਹੇ ਸੀਗਾ ਤੇ ਜਿਹੜਾ ਵਾ ਪਿੰਡ ਬਾ ਭਾਜਪਾ ਦੇ ਗੁੰਡਿਆਂ ਨੇ ਆ ਕੇ ਕਿਸਾਨਾਂ ਦੇ ਉੱਤੇ ਪੱਥਰਬਾਜ਼ੀ ਕੀਤੀ ਆ ਸਾਡੀ ਉਹ ਗੱਡੀ ਕੀ ਜਿਹੜੀ ਆ ਤੋੜੀ ਆ ਕਿਸਾਨਾਂ ਦੇ ਉੱਤੇ ਜਿਹੜਾ ਵਾ ਦੂਜਾ ਮਾਰਾ ਗਾ ਕੋ ਸੱਟਾਂ ਵੀ ਲੱਗੀਆਂ ਨੇ ਤੇ ਲਊਓ ਲਹਾਨ ਕਿਸਾਨ ਹੋਏ ਨੇ ਤੇ ਉਹ ਜਿਹੜੇ ਆ ਪੁਲਿਸ ਪੁਲਿਸ ਪ੍ਰਸ਼ਾਸਨ ਆ ਉਹ ਜਿਹੜਾ ਵਾ ਉਹ ਵੀ ਜੇ ਉਹਨਾਂ ਨੂੰ ਉਹਨਾਂ ਤੇ ਕੰਟਰੋਲ ਨਹੀਂ ਕਰ ਸਕਿਆ ਪਰ ਲੱਗਦਾ ਨਹੀਂ ਪ੍ਰੋਗਰਾਮ ਉਹਨਾਂ ਨੇ ਆਪਣੀ ਨਿੱਜੀ ਫਾਰਮ ਤੇ ਕੀਤਾ ਸੀ ਪਰ ਉੱਥੇ ਵਿਰੋਧ ਕਰਨ ਦਾ ਕੀ ਬਣਦਾ ਸੀ ਜਾਂ ਤਾਂ ਪਬਲਿਕ ਪਲੇਸ ਤੇ ਆਏ ਪਬਲਿਕ ਪਲੇਸ ਆ ਸੜਕ ਦੇ ਉੱਤੇ ਖਲੋਤਿਆ ਸੀ ਉਹਨਾਂ ਦੇ ਘਰ ਤੇ ਗਏ ਨਹੀਂ ਇਹ ਹਾਂ ਆ ਵੇਖ ਰੂਗੇ ਕਿਹੜਾ ਗਿਆ ਉਹਨਾਂ ਦੇ ਘਰ ਪਰ ਕਿਸਾਨ ਤਾਂ ਹਮੇਸ਼ਾ ਸ਼ਾਂਤਮੋਹ ਤਰੀਕੇ ਨਾਲ ਕੰਮ ਕਰਦੇ ਆ ਫਿਰ ਇਸ ਤਰੀਕੇ ਦੇ ਨਾਲ ਵਿਰੋਧ ਕਿਉਂ ਨਹੀਂ ਸ਼ਾਂਤਮਈ ਸਾਡਾ ਵਿਰੋਧ ਸੀ ਕਿ ਅਸੀਂ ਅਸੀਂ ਕਿਹ ਨਾਰੇ ਲਾ ਰਹੇ ਆ ਸੜਕ ਦੇ ਉੱਤੇ ਖਲੋਗੇ ਆ ਅਸੀਂ ਕੋਈ ਪੱਥਰਬਾਜ਼ੀ ਕੀਤੀ ਆ ਪੱਥਰਬਾਜ਼ੀ ਤੇ ਉਹਨਾਂ ਨੇ ਕੀਤੀ ਆ ਦਰਸ਼ਕ ਜੀ ਕੀ ਗੱਲਬਾਤ ਹੋਈ ਆ ਕਿਹੜੇ ਪਿੰਡ ਚ ਹੋਈ ਆ ਜੀ ਵੇਖੋ ਜੀ ਇਹ ਚੌਟ ਪੈਂਟ ਦੇ ਹੋ ਗਏ ਆ ਸ਼ੰਭੂ ਬਾਰਡਰ ਦੇ ਉੱਤੇ ਤੇ ਖਨੌਰੀ ਬਾਰਡਰ ਤੇ ਦੱਬ ਵਾਲੀ ਬਾਰਡਰ ਤੇ ਕਿਸਾਨਾਂ ਦਾ ਜਿਹੜਾ ਇੱਕ ਸ਼ਾਂਤ ਮਹੀ ਸੰਘਰਸ਼ ਚੱਲ ਰਿਹਾ ਦੋ ਫੋਰਮਾਂ ਦਾ ਜੋ ਕਿਸਾਨ 11 ਫਰਵਰੀ ਨੂੰ ਜਿਹੜਾ ਆ ਤੇ ਵਿਆਸ ਪੁਲ ਦੇ ਉੱਤੇ ਸ਼ਾਂਤ ਮਹੀ ਦਿੱਲੀ ਜਾਣ ਵਾਸਤੇ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸੀ ਪਿਛਲੇ ਦੋਲਾਂ ਚ ਅੱਜ ਕੀ ਆ ਤੇ ਕਿਹੜੇ ਪਿੰਡ ਹੋਇਆ ਜੀ ਅੱਜ ਜੀ ਪਿੱਟੇਵੱਡ ਪਿੰਡ ਦੇ ਵਿੱਚ ਆ ਬੀਜਪੀ ਦਾ ਜਿਹੜਾ ਆਗੂ ਸੀ ਉਹ ਪ੍ਰਚਾਰ ਕਰਨ ਵਾਸਤੇ ਆਇਆ ਸੀ ਤੇ ਰਾਮ ਤੀਰਥ ਜੋਂ ਦੇ ਸਾਰੇ ਪਿੰਡਾਂ ਨੇ ਇਕੱਠਿਆਂ ਹੋ ਕੇ ਉਹਨਾਂ ਨੂੰ ਆ ਬੈਨਰ ਲਗਾ ਆ 12 ਮੰਗਾ ਹੀ ਜਿਹੜੀਆਂ ਉਹਨਾਂ ਕੋ ਉਹਨਾਂ ਦੇ ਸਵਾਲ ਪੁੱਛਣ ਵਾਸਤੇ ਕਿਸਾਨ ਇਕੱਠੇ ਹੋਏ ਸੀ ਸਾਡਾ ਉਹਨਾਂ ਦੇ ਨਾਲ ਉਹ ਵੀ ਕਿਸਾਨ ਭਰਾ ਨੇ ਪਰ ਸਾਡੀ ਜਿਹੜੀ ਲੜਾਈ ਆ ਇਹ ਪ੍ਰਸ਼ਾਸਨ ਦੇ ਨਾਲ ਆ ਬੀਜੇਪੀ ਸਰਕਾਰ ਦੇ ਨਾਲ ਆ ਬੀਜੇਪੀ ਸਰਕਾਰ ਕੋ ਜਿਹੜੀਆਂ ਮੰਨੀਆਂ ਮੰਗਾ ਹੀ ਦਿੱਲੀ ਅੰਦੋਲਨ ਦੇ ਵਿੱਚ ਆ ਉਹ ਮੰਗਾ ਪੁੱਛਣ ਵਾਸਤੇ ਕਿ ਸਾਡੀਆਂ ਮੰਗਾ ਦਾ ਜਿਹੜਾ ਆ ਜਵਾਬ ਦਿੱਤਾ ਜਾਵੇ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਇਕਲੌਤਾ ਬੇਟਾ ਮਾਪਿਆਂ ਦਾ 21 22 ਸਾਲ ਦਾ ਜਿਹੜਾ ਸੀ ਉਹ ਭਾਜਪੀ ਦੀ ਸਰਕਾਰ ਨੇ ਆਪਣੀਆਂ ਗੋਲੀਆਂ ਚਲਾ ਕੇ ਉਹਨੂੰ ਸ਼ਹੀਦ ਕੀਤਾ ਆ ਕੀ ਉਹਦਾ ਇਹ ਕਸੂਰ ਸੀ ਕਿ ਉਹ ਆਪਣੇ ਹੱਕ ਲੈਣ ਵਾਸਤੇ ਜਿਹੜਾ ਟਕਰਾਵੀ ਹੋਇਆ ਤੁਹਾਡਾ ਜੀ ਅੱਜ ਜਦੋਂ ਅਸੀਂ ਉਹਦਾ ਪੀਟੇਵਾੜ ਦੇ ਰੋਡ ਦੇ ਉੱਤੇ ਜਿਹੜਾ ਪਿੰਡ ਨੂੰ ਰੋਡ ਜਾਂਦਾ ਆ ਮੇਨ ਰੋਡ ਦੇ ਉੱਤੋਂ ਉਹਦੇ ਦੇ ਖਲੋਕੇ ਜਿਹੜਾ ਆ ਅਸੀਂ ਆਪਣਾ ਵਿਰੋਧ ਕਰ ਰਹੇ ਹਾਂ ਆਪਣੇ ਸਵਾਲ ਪੁੱਛਣੇ ਹੀ ਉਹਨਾਂ ਕੋ ਜਵਾਬ ਮੰਗਣੇ ਹੀ ਤੇ ਪ੍ਰਸ਼ਾਸਨ ਜਿਹੜਾ ਆ ਉਹ ਵੀ ਕੋਲ ਖਲੋਤਾ ਸੀ ਪ੍ਰਸ਼ਾਸਨ ਖਲੋਕੇ ਕੋਲ ਖਲੋਕੇ ਜਿਹੜਾ ਆ ਤਮਾਸ਼ਾ ਵੇਖਿਆ ਆ ਰੋੜੇ ਚੱਲੇ ਆ ਉਹਦੀ ਵੀਡੀਓ ਬਟਾਈਗਾ ਬਣੀ ਆ ਜਿਸ ਤਰ੍ਹਾਂ ਤੁਸੀਂ ਟਕਰਾਅ ਕਰ ਰਹੇ ਹੋ ਆਪਸੀ ਭਾਈਚਾਰਾ ਖਤਮ ਹੁੰਦਾ ਜੀ ਪਿੰਡਾਂ ਦੇ ਵਿੱਚੋਂ ਕਿਉਂਕਿ ਉਹ ਵੀ ਕਿਸਾਨ ਨੇ ਜਿਨ੍ਹਾਂ ਦਾ ਪ੍ਰੋਗਰਾਮ ਕੀਤਾ ਹੋਇਆ ਸੀ ਵੇਖੋ ਜੀ ਅਸੀਂ ਦੇ ਪਿੰਡਾਂ ਦੇ ਵਿੱਚ ਜਿਹੜੇ ਬੈਨਰ ਵੀ ਲਾਏ ਆ ਮੰਗਾ ਦੇ ਉੱਤੇ ਪਬਲਿਕ ਨੂੰ ਜਾਗਰੂਤ ਕਰਨ ਵਾਸਤੇ ਕੋਈ ਜਿਹੜੇ ਆ ਇਕੱਠੇ ਹੋਏ ਆ ਪਿੰਡਾਂ ਦੇ ਇਹ ਆਪ ਦੀ ਘਰ ਦੀ ਲੜਾਈ ਨਹੀਂ ਲੰਡੇ ਇਹ ਸਭ ਦੀ ਲੜਾਈ ਜਿਹੜੀ ਆ ਲੰਡੇ ਆ ਮੇਰਾ ਸਵਾਲ ਹੈ ਕਿ ਤੁਹਾਡਾ ਆਪਸੀ ਭਾਈਚਾਰਾ ਨਹੀਂ ਖਤਮ ਹੁੰਦਾ ਜਿਸ ਤਰ੍ਹਾਂ ਤੁਸੀਂ ਅੱਜ ਕਰ ਰਹੇ ਹੋ ਜੀ ਵੇਖੋ ਸਾਡਾ ਆਪਸੀ ਭਾਈਚਾਰਾ ਨਹੀਂ ਕੋਈ ਵੀ ਖਤਮ ਹੋਊਗਾ ਸਾਡਾ ਆਪਸੀ ਭਾਈਚਾਰਾ ਤਾਲ ਮੇਲ ਆ ਜਿਹੜਾ ਅੱਗੇ ਨੂੰ ਵੀ ਵਧੇਗਾ ਕਿਵੇਂ ਵਧੇਗਾ ਜਿਉਂ-ਜਿਉਂ ਸਾਨੂੰ ਸਮਝ ਆਈ ਤਿਉਂ-ਤਿਉਂ ਅਸੀਂ ਅੱਗੇ ਵਧਾਂਗੇ ਜਿਨ੍ਹਾਂ ਨੂੰ ਸਮਝ ਆ ਗਈ ਆ ਉਹ ਬੱਟਾ ਦੇ ਉੱਤੇ ਬੈਠੇ ਜਾ ਕੇ ਲੰਡੇ ਆ ਜਿਨ੍ਹਾਂ ਦੀ ਅਜੇ ਸੋਚ ਨਹੀਂ ਬਦਲੀ ਉਹਨਾਂ ਦੀ ਵੀ ਆਪਾਂ ਜਿਹੜੀ ਸੋਚ ਹੈ ਬਦਲਾਂਗੇ ਉਹਨਾਂ ਪਰਿਵਾਰਾਂ ਦੇ ਨਾਲ ਬਹਿ ਕੇ ਉਹਨਾਂ ਨੂੰ ਸਮਝਾਵਾਂਗੇ ਜਦੋਂ ਉਹਨਾਂ ਦੀ ਸਮਝ ਵਿੱਚ ਗੱਲ ਆ ਗਈ ਉਹ ਆਪ ਹੀ ਜਹੇ ਬੰਦੀਆਂ ਦੇ ਨਾਲ ਤੁਰਨਗੇ ਆਪਣੇ ਜਿਹੜੇ ਆ ਸਰਕਾਰਾਂ ਕੋਲੋਂ ਹੱਕ ਲੈਣਗੇ